ਗੁਰਦਾਸਪੁਰ ਦੀ ਇਸ ਬਹੁਤ ਹੀ ਪਵਿੱਤਰ ਧਰਤੀ ਤੇ ਜਿਸ ਧਰਤੀ ਤੇ ਗੁਰੂ ਨਾਨਕ ਦੇਵ ਜੀ ਦੀ ਬੜੀ ਕਿਰਪਾ ਹੈ ਬਖਸ਼ਿਸ਼ ਹੈ ਅੱਜ ਦੀ ਇਸ ਬੜੀ ਪ੍ਰਭਾਵਸ਼ਾਲੀ ਮੀਟਿੰਗ ਵਿੱਚ ਸਾਰੇ ਆਏ ਹੋਏ ਸ਼ਰੋਮਣੀ ਅਕਾਲੀ ਦਲ ਦੇ ਬਜ਼ੁਰਗੋ ਵੀਰੋ ਤੇ ਭੈਣੋ ਸਟੇਜ ਤੇ ਹਾਜ਼ਰੀ ਪਰ ਰਹੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਹਿਬਾਨ ਅਿਆਲੀ ਜੀ ਜਹਦਰ ਸੰਤਾ ਸਿੰਘ ਜੀ ਮਹਿਦਪੂਰੀ ਬਹੁਤ ਹੀ ਸਤਕਾਰਤ ਸ਼ਖਸੀਅਤ ਇਮਾਨਦਾਰੀ ਅਤੇ ਪੰਥ ਪ੍ਰਸਤੀ ਦੇ ਮਜਸਮੇ ਬੜੇ ਦੂਰ ਅੰਦੇਸ਼ ਆਗੂ ਸਾਬਕਾ ਸਪੀਕਰ ਸਰਦਾਰ ਰਵੀਿੰਦਰ ਸਿੰਘ ਜੀ ਬੇਬੀ ਜਗੀਰ ਕੌਰ ਜੀ ਜਿਹੜੇ ਹੁਣੇ-ਹੁਣੇ ਤੁਹਾਡੇ ਨਾਲ ਆਪਣੀ ਗੱਲ ਕਰਕੇ ਗਏ ਨੇ ਬੜੇ ਜਜ਼ਬੇ ਦੇ ਨਾਲ ਸਰਦਾਰ ਸੁਰਜੀਤ ਸਿੰਘ ਰਖੜਾ ਸਾਹਿਬ ਭਾਈ ਮਨਜੀਤ ਸਿੰਘ ਜੀ ਸ਼ਾਮਪੁਰਾ ਜੀ ਅਮਰੀਕ ਸਿੰਘ ਚਾਪੌਰ ਜੀ ਦ आलम ਸਾਹਿਬ ਤੇ ਜੇ ਕਹੀਏ ਬਡੇਰੀ ਉਮਰੇ ਜਿਨ੍ਹਾਂ ਨੇ ਖੰਡਾ ਚੱਕਿਆ ਗੁਰਦਾਸਪੁਰ ਦੀ ਧਰਤੀ ਨੇ ਚੈਲੰਜ ਕਬੂਲ ਕੀਤਾ ਆ ਪੰਥ ਦਾ ਇਹ ਧਰਤੀ ਬੜੀ ਪੰਥਕ ਆ ਚਤ ਸ੍ਰੀ ਅਕਾਲ ਪੰਥਕ ਜ਼ਿਲ੍ਹਾ ਅਸੀਂ ਦੁਆਬੇ ਚ ਆਉਣੇ ਆ ਗੱਲ ਕਰਿਆ ਕਰਦੇ ਸੀ ਮਾਝੇ ਦੀ ਬਜ਼ੁਰਗਾਂ ਤੋਂ ਸੁਣੀ ਸੀ ਕਹਿੰਦੇ ਸੀ ਮਾਝਾ ਪੰਥ ਦਾ ਤਾਜ ਆ ਆ ਕਿਹਾ ਕਿ ਗਏ ਨੇ ਬੀਬੀ ਜ਼ਗੀਰ ਕੌਰ ਜੀ ਇਹ ਸ਼ਹੀਦਾਂ ਦੀ ਧਰਤੀ ਹੈ ਛੋਟਾ ਕੱਲੂ ਕਰਾ ਇੱਥੇ ਹੋਇਆ ਆ ਪਿੱਛੇ ਜੇ ਆਪਾਂ ਉਹਦੀ ਸ਼ਤਾਬਦੀ ਮਨਾ ਕੇ ਹਟੇ ਆ ਕਾਨੂੰ ਆਂਦੇ ਸ਼ਮ ਵਿੱਚ ਹੋਰ ਇੰਨੀਆਂ ਲੜਾਈਆਂ ਬੇ ਇਤਹਾਸ਼ਾ ਜਿਹੜਾ ਜ਼ੁਲਮ ਚੱਲਿਆ ਢਾਲ ਬਣਦਾ ਸੀ ਮਾਝਾ ਢਾਲ ਮੁਗਲ ਆਏ ਤਾਂ ਪਹਿਲਾਂ ਮਾਝੇਲਾ ਨੇ ਮੁਗਲ ਰੋਕੇ ਜਦ ਵੀ ਕੋਈ ਧੜਵੀ ਆਇਆ ਤੇ ਮਾਝੇ ਨੇ ਦੇਸ਼ ਦੀ ਤੇ ਪੰਥ ਦੀ ਰਾਖੀ ਕੀਤੀ ਹੈ ਤੇ ਉਹ ਜਿਹੜੇ ਸਾਡੇ ਵੱਡੇ ਵੀਰ ਜੈਜਦਰ ਸੁੱਚਾ ਸਿੰਘ ਛੋਟੇਪੁਰ ਜੀ ਦੇਖੋ ਫਿਰ ਮੈਂ ਕਹਾਂ ਕਿ ساری ਉਮਰ ਪੰਥ ਲਈ ਲਾਈ ਚਲੋ ਇਮਾਨਦਾਰੀ ਤਾਂ ਅੱਜ ਕੱਲ ਕੋਈ ਗਿੰਦਾ ਹੀ ਨਹੀਂ ਵੀ ਇਮਾਨਦਾਰੀ ਵੀ ਕੋਈ ਬਹੁਤ ਵੱਡਾ ਗੁਣ ਹੁੰਦਾ ਹੈ ਪਰ ਜੇ ਪੋਲਿਟਿਕਸ ਵਿੱਚ ਇਮਾਨਦਾਰੀ ਖੋ ਗਈ ਫਿਰ ਇੱਥੇ ਲੋਟੂਆਂ ਦਾ ਰਾਜ ਰਹਿਣਾ ਇਹਨਾਂ ਦੀ ਜਿੰਨੀ ਸਿਫਤ ਕਰ ਲੋ ਥੋੜੀ ਹੈ ਜੈ ਜੀਦਰ ਸੁੱਚਾ ਸਿੰਘ ਜੀ ਛੋਟੇਪੁਰ ਜਿਨ੍ਹਾਂ ਦੀ ਸਤ ਪ੍ਰਸਤੀ ਹੈ ਤੁਸੀਂ ਸਾਰੇ ਇੱਥੇ ਆਏ ਹੋ ਮੇਰੇ ਵੀਰ ਭੈਣੇ ਪਿਛੇ ਬਟਾਲਾ ਸਾਹਿਬ ਦੇ ਬੜੇ ਬਹੁਤ ਹੀ ਗੂੜੇ ਸਾਥੀ ਜ਼ਫਰਵਾਲ ਸਾਹਿਬ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਲ ਬੜੀ ਲੰਬੀ ਹੈ ਸਮਾਂ ਇਹਨਾ ਹੈ ਨਹੀਂ ਦੇਖੋ ਪੰਥ ਇਸ ਵੇਲੇ ਬੜੀ ਘੁੰਮਣ ਕੇਰੀ ਚੋਂ ਗੁਜ਼ਰ ਰਿਹਾ ਹੈ ਪੰਛ ਦੇ ਆਲੇ ਦੁਆਲੇ ਬੜਾ ਵੱਡਾ ਸੰਕਟ ਹੈ ਡੁੱਬਦਾ ਹੈ ਤੇ ਆਪਾਂ ਕਰੀਏ ਕੀ ਠੀਕਿਆ ਹਿਸਟਰੀ ਇਹ ਗੱਲ ਦੀ ਆਪਾਂ ਨੂੰ ਸਿੱਖਿਆ ਦਿੰਦੀ ਹੈ ਕਿ ਕਈ ਸਮੇਂ ਸਿੱਖਾਂ ਦੇ ਇਤਿਹਾਸ ਵਿੱਚ ਇਦਾਂ ਦੇ ਆਏ ਜਦੋਂ ਆਪਾਂ ਵੰਡੇ ਵੀ ਗਏ ਤੇ ਆਪਾਂ ਨੂੰ ਆਗੂ ਵੀ ਕੋਈ ਨਹੀਂ ਸੀ ਮਿਲਦਾ ਚਾਹੇ ਮਿਸਲਾਂ ਦੀ ਗੱਲ ਕਰ ਲਓ ਜਾਂ ਹੋਰ ਸਮਿਆਂ ਦੀ ਗੱਲ ਕਰੀਏ ਤੇ ਆਪਾਂ ਨੂੰ ਬੜਾ ਸੰਘਰਸ਼ ਕਰਨਾ ਪਿਆ ਉਨਾ ਸਮਿਆਂ ਤੋਂ ਲੈ ਕੇ ਹੁਣ ਤੱਕ ਅੱਜ ਵੀ ਆਪਾਂ ਸੰਘਰਸ਼ ਕਰ ਰਹੇ ਆਂ ਇਹਦੀ ਲੋੜ ਨਹੀਂ ਸੀ ਜੇ ਆਪਣੇ ਆਗੂ ਸਹੀ ਫੈਸਲੇ ਲੈਂਦੇ ਆਪਣੇ ਆਗੂ ਨਸ਼ੇ ਦੇ ਹਵਸ ਵਿੱਚ ਜਾਂ ਨਸ਼ੇ ਦੇ ਹਉਤੇ ਆਪਣੇ ਸੱਤਾ ਦੇ ਹਵਸ ਵਿੱਚ ਉਹ ਕਿਤੇ ਅਕਾਲ ਤਖਤ ਸਾਹਿਬ ਨਾਲ ਟੱਕਰ ਨਾ ਲੈਂਦੇ ਤੇ ਮਾੜੇ ਕੰਮ ਨਾ ਕਰਦੇ ਮਾੜੇ ਫੈਸਲੇ ਨਾ ਕਰਦੇ ਜਿਨ੍ਹਾਂ ਫੈਸਲਿਆਂ ਨੇ ਅੱਜ ਆਪਾਂ ਨੂੰ ਬਹੁਤ ਵੱਡੀ ਟਾਲ ਆਈ ਠੀਕ ਆ ਉਹਨਾਂ ਨੇ ਕਰ ਲੈ ਲੇਕਿਨ ਜਿਵੇਂ ਦੱਸਿਆ ਰਖੜਾ ਸਾਹਿਬ ਨੇ ਬੀਬੀ ਜੀ ਨੇ ਕਿ ਸਾਰੇ ਹੀ ਜਿਹੜੇ ਸੋਹੇਦ ਲੀਡਰਸ ਹਨ ਉਹਨਾਂ ਨੇ ਸੋਚਿਆ ਕਿ ਕੀ ਕਰੀਏ ਹੁਣ 2017 2019 2022 2024 ਚਾਰ ਇਲੈਕਸ਼ਨਾਂ ਦੇਖ ਲਈਆਂ ਜਾਂ ਤਾਂ ਕਹਿੰਦੇ ਵੀ ਗੁਰੂ ਦਾ ਪਾਣਾ ਮੰਨ ਕੇ ਕਰ ਬਹਿ ਜਾਓ ਤੇ ਕੋਈ ਗੱਲ ਨਹੀਂ ਆਪੀ ਸਮਾ ਬਦਲ ਜਾਊਗਾ ਨਹੀਂ ਆਪਣੇ ਚ ਪੰਥ ਦਾ ਜਜ਼ਬਾ ਹੈ ਸਾਡੇ ਚ ਉਹ ਜਿਹੜੀ ਸੋਚ ਆ ਜਿਹੜੀ ਸਾਨੂੰ ਗੁਰੂ ਸਾਹਿਬਾਨਾਂ ਨੇ ਬਖਸ਼ੀ ਹੈ ਗੁਰਮਤ ਦਾ ਸਿਧਾਂਤ ਆ ਤੇ ਅਸੀਂ ਸਭ ਨੇ ਫੈਸਲਾ ਲਿਆ ਕਿ ਅਕਾਲ ਤਖਤ ਸਾਹਿਬ ਜਾ ਕੇ ਉਥੇ ਬੇਨਤੀ ਕਰਕੇ ਆਈਏ ਚਲੋ ਗਏ ਸਿੰਘ ਸਭਾਨ ਨੇ ਸਾਰੀ ਲੀਡਰਸ਼ਿਪ ਨੂੰ ਸੱਦ ਲਿਆ ਜਿਨ੍ਹਾਂ ਗਨਾਹ ਕਰਕੇ ਮੈਂ ਨਹੀਂ ਜਿਆਦਾ ਸਮਾਂ ਲੈਣਾ ਤੁਸੀਂ ਜਾਣਦੇ ਹੋ ਦੇਅ ਤੋਂ ਹੁਕਮਨਾਮਾ ਜਾਰੀ ਹੋ ਗਿਆ ਦੇਖੋ ਸਾਰੀ ਦੁਨੀਆ ਕਹਿੰਦੀ ਹੈ ਕਿ ਦੋ ਤਰੀਕ ਦੇ ਹੁਕਮਨਾਮਿਆਂ ਨੇ ਪੰਥ ਨੂੰ ਇਕੱਠਾ ਕਰਨ ਦਾ ਰਾਹ ਖੋਲਤਾ ਸੀਗਾ ਦੋ ਤਰੀਕ ਦੇ ਹੁਕਮਨਾਮਿਆਂ ਨੇ ਪੰਥਕ ਸ਼ਕਤੀ ਨੂੰ ਇੱਕ ਜਗ੍ਹਾ ਕੇਂਦਰਿਤ ਕਰਨ ਦਾ ਉਹਨਾਂ ਨੇ ਰਾਹ ਬਣਾਤਾ ਸੀ ਸਿੰਘ ਸਭਾ ਨੇ ਬੜਿਆ ਹੁਣੀ ਭਾਈ ਗੁਰਮukh ਸਿੰਘ ਜੀ ਐਨੇ ਜਿਹੜੇ ਬੜੇ ਪੰਥ ਦੇ ਮਹਾਨ ਕਵੀਸ਼ਰ ਨੇ ਤੋrna ਆਪਣੀ ਕਬੀਸ਼ਰੀ ਸਾਂਝੀ ਕਰ ਰਹੀ ਸੀ ਅਸੀਂ ਆ ਰਹੇ ਸੀ ਉਹਨਾਂ ਨੇ ਕਿਹਾ ਭਾਈ ਗੁਰਮੁਖ ਸਿੰਘ ਨੇ ਉਹਨਾਂ ਨੇ ਕਿਹਾ ਕਿ ਹੁਕਮਨਾਮੇ ਬੜੇ ਨਰਮ ਸਿਗੇ ਖਾਲਸਾ ਜੀ ਮਹਾਰਾਜਾ ਰਣਜੀਤ ਸਿੰਘ ਦਾ ਵੀ ਹੁਕਮਨਾਮਾ ਸਿਗਾ ਅਕਾਲੀ ਭੂਲਾ ਸਿੰਘ ਨੇ ਜਿਹੜਾ ਕਿਹਾ ਸੀ ਕੋੜੇ ਮਾਰੋ ਕੋੜੇ ਖਾਨ ਨੂੰ ਤਿਆਰ ਹੋ ਗਿਆ ਸੀ ਹੁਣ ਤਾਂ ਨਾ ਕੋੜੇ ਮਾਰਨੇ ਸੀ ਨਾ ਥਮਲੇ ਨਾ ਬੰਨਿਆ ਨਾ ਕੋਈ ਪੰਥ ਚੋਂ ਜਲਾਵਤਨ ਕੀਤਾ ਕੁਛ ਨਹੀਂ ਕੀਤਾ ਸਿੰਘ ਸਬਾਨ ਨੇ 10 ਦਿਨ ਦੀ ਸੇਵਾ ਸੋਚੋ ਤੁਸੀਂ ਕੀ ਹੁੰਦੀ ਹੈ 10 ਦਿਨ ਦੀ ਸੇਵਾ ਸੇਵਾ ਚਲੋ ਜਿਹੜੀ ਨਾਤੀ ਸਿੰਘ ਸਬਾਨ ਨੇ ਸਾਰੇ ਪੰਥ ਨੇ ਪ੍ਰਵਾਨ ਕਰ ਲਈ ਬਾਕੀ ਗੱਲਾਂ ਕੀ ਸੀਗੀਆਂ ਅਸਤੀਫੇ ਦਿਓ ਤੇ ਸੱਤ ਮੈਂਬਰੀ ਕਮੇਟੀ ਅਸੀਂ ਆ ਬੈਠੇ ਆ ਸੱਤ ਮੈਂਬਰੀ ਹੁਣ ਤਾਂ ਪੰਜ ਰਹਿ ਗਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਇਹ ਭਰਤੀ ਕਰੂਗੀ ਤੇ ਦੁਆਰਾ ਅਕਾਲੀ ਦਲ ਨੂੰ ਤਕੜਾ ਕਰੂਗੀ ਅਕਾਲੀ ਦਲ ਚ ਇਕਤਾ ਆਊਗੀ ਤੇ ਜਦੋਂ ਅਸੀਂ ਤੁਰੇ ਅਸੀਂ ਗੱਲ ਆਕੀ ਜੈਦਰ ਸੰਤਾ ਸਿੰਘ ਜੀ ਤੇ ਇਕੱਠੇ ਗਏ ਅਸੀਂ ਧਾਮੀ ਸਾਹਿਬ ਕੋ ਧਾਮੀ ਸਾਹਿਬ ਕਹਿਣ ਲੱਗੇ ਕਿਹੜੀ ਕਮੇਟੀ ਆਹੇ ਇਹਨੇ ਕਿਥੋਂ ਕੰਮ ਕਰਨਾ ਇਹਦਾ ਕਾਨੂੰਨ ਨਹੀਂ ਆ ਗਿਆ ਦਿੰਦਾ ਤੁਸੀਂ ਆਪਣੇ ਸੋਚੋ ਖਾਲਸਾ ਜੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਦੇਸ਼ ਦਾ ਕਾਨੂੰਨ ਚਾਹ ਦਿੱਲੀ ਹੋਵੇ ਚੰਡੀਗੜ੍ਹ ਹੋਵੇ ਕੋਈ ਆਪਣਾ ਕਾਨੂੰਨ ਇਸ ਦੇਸ਼ ਦਾ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਲਾਗੂ ਹੁੰਦਾ ਦੱਸੋ ਜੇ ਨਹੀਂ ਹੁੰਦਾ ਤੇ ਫੇਰ ਸੱਤ ਮੈਂਬਰੀ ਕਮੇਟੀ ਨੂੰ ਭਰਤੀ ਕਰਨ ਦੇਣੀ ਚਾਹੀਦੀ ਸੀ ਕਹਿੰਦੇ ਤਾਂ ਨਿਗਰਾਨ ਨੇ ਇਹ ਭਰਤੀ ਕਰ ਨਹੀਂ ਸਕਦੇ ਆਹ ਉਹਨਾਂ ਨੇ ਬਹਾਨਾ ਲਾਇਆ ਉਹਨਾਂ ਨੇ ਕਿਹਾ ਕਿ ਮਾਨਤਾ ਰਦ ਹੋਜੂ ਬੜਾ ਉਹਨਾਂ ਨੇ ਟਕਵੰਜ ਰਚੇ ਜਦੋਂ ਖੀਰ ਨੂੰ ਅਸੀਂ ਪੰਜ ਰਹਿ ਗਏ ਪੰਜ ਮੈਂਬਰੀ ਕਮੇਟੀ ਤੁਰ ਪਈ ਭਰਤੀ ਕਰਨ ਸਾਨੂੰ ਸਿੰਘ ਸਾਹਿਬ ਨੇ ਆਦੇਸ਼ ਦਿੱਤਾ ਪਰ ਉਸ ਦੇ ਦਰਮਿਆਨ ਜੋ ਹੋਇਆ ਤੁਸੀਂ ਸੋਚੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਸਰਵੋੱਚ ਤਖਤ ਹੈ ਸਿੱਖ ਪੰਥ ਦਾ ਜਿਵੇਂ ਪਾਸ਼ਾ ਜੀ ਨੇ ਸਥਾਪਿਤ ਕੀਤਾ ਉੱਥੇ ਮੁਸਲਮਾਨਾਂ ਦੇ ਫੈਸਲੇ ਹਿੰਦੂਆਂ ਦੇ ਫੈਸਲੇ ਸਿੱਖਾਂ ਦੇ ਫੈਸਲੇ ਗੁਰਮਤੇ ਹੁੰਦੇ ਰਹੇ ਤੇ ਜ਼ੁਲਮ ਦਾ ਟਕਰਾ ਹੋਇਆ ਤੇ ਜਦੋਂ ਸਾਡਾ ਹੁਣ ਸਮਾਂ ਆਇਆ ਇਹ ਕਹਿੰਦੇ ਹੁਕਮਨਾਮੇ ਮੰਨਣੇ ਨਹੀਂ ਇਹ ਹੁਕਮਨਾਮੇ ਲਾਗੂ ਨਹੀਂ ਹੁੰਦੇ ਅਕਾਲ ਤਖਤ ਸਾਹਿਬ ਨੂੰ ਟਾਲ ਲਾਉਣ ਦੀ ਕੋਸ਼ਿਸ਼ ਹੋਈ ਦੱਸੋ ਆਪਾਂ ਪ੍ਰਵਾਨ ਕਰਾਂਗੇ ਅਕਾਲ ਤਖਤ ਸਾਹਿਬ ਨੂੰ ਟਾਲ ਕੋਈ ਲਾਵੇ ਕਦੀ ਵੀ ਪੰਥ ਨਹੀਂ ਪ੍ਰਵਾਨ ਕਰੂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਬੈਠੇ ਨੇ ਜੈਦਰ ਅਮਰੀਕ ਸਿੰਘ ਛਾਪੂਰ ਜੀ ਦੇਖੋ 2015 ਚ ਇਹਨਾਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਇਹ ਬੇਅਦਬੀ ਹੋਈ ਤੇ ਜੈਦਰ ਛਾਪੂਰ ਜੀ ਨੇ ਕਹਿਤਾ ਮੇਰਾ ਤੋੜਨਾ ਕੋਈ ਵਾਸਤ ਨਹੀਂ ਗੁਰਦਾਸਪੁਰ ਦੇ ਮੈਂਬਰ ਸਗੇ ਡੇਰਾ ਬਾਬਾ ਨਾਨਕ ਦੇ ਉਹ ਬਾਬੇ ਨਾਨਕ ਦੀ ਧਰਤੀ ਦੀ ਆਵਾਜ਼ ਇਹਨਾਂ ਨੂੰ ਆਈ ਕਿ ਮੈਂ ਇਹਨਾਂ ਪਾਪੀਆਂ ਦੇ ਨਾਲ ਨਹੀਂ ਕੰਮ ਕਰ ਸਕਦਾ ਚਲੋ ਉਹ ਵੀ ਇਨਸਾਫ ਨਹੀਂ ਮਿਲਿਆ ਬੇਦਬੀਆਂ ਦਾ ਅੱਜ ਤੱਕ ਆਪਾਂ ਇਨਸਾਫ ਲੱਭਦੇ ਆ ਲੇਕਿਨ ਜੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਨਿੱਜੀ ਇਤਾਲੀ ਵਰਤੋਂਗੇ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਉਦੀ ਕਿਰਦਾਰ ਕੂਸ਼ੀ ਕਰੋ ਜਦੋਂ ਚੰਗਾ ਲੱਗਦਾ ਸੀ ਉਦੋਂ ਮੁਖਸਰ ਸਾਹਿਬ ਸੇਵਾ ਕਰਦੇ ਸੀ ਦਮਦਮਾ ਸਾਹਿਬ ਸੇਵਾ ਕਰਦੇ ਸੀ ਅਕਾਲ ਤਖਤ ਸਾਹਿਬ ਸੇਵਾ ਕੀਤੀ ਤੇ ਹੁਕਮਨਾਮਿਆਂ ਤੋਂ ਬਾਅਦ ਕਹਿੰਦੇ ਨਹੀਂ ਇਹ ਤਾਂ ਬਹੁਤ ਮਾੜਾ ਆਪਣਾ ਹੈਗਾ ਵਿਦਵਾਨ ਇਹਨੂੰ ਪਾਸੇ ਕਰੋ ਇਹਦਾ ਮਤਲਬ ਸਾਡੀਆਂ ਸੰਸਥਾਵਾਂ ਨੂੰ ਤੁਸੀਂ ਨਿੱਜੀ ਹਿੱਤਾਂ ਲਈ ਵਰਤ ਰਹੇ ਹੋ ਤੇ ਸ਼੍ਰੋਮਣੀ ਕਮੇਟੀ ਨੂੰ ਫੇਟਾ ਕੌਣ ਲਾ ਰਿਹਾ ਦੱਸੋ ਇਹ ਧੜਾ ਲਾ ਰਿਹਾ ਜਿਹੜਾ ਅੱਜ ਸਰੋਮਰੀ ਕਮੇਟੀ ਤੇ ਤੇ ਉਥੇ ਚੰਡੀਗੜ੍ਹ ਚ ਕਬਜ਼ਾ ਕਰਕੇ ਬੈਠਾ ਅਸੀਂ ਦੇਖੋ ਨਾਲ ਹੀ ਸੀਗੇ ਸਾਰਿਆਂ ਨੇ ਕੀ ਰੱਖਣਾ ਸਾਬ ਨੇ ਬੜੇ ਵਿਸਤਾਰ ਨਾਲ ਦੱਸਿਆ ਉਹ ਭਾਈ ਸੰਗਾ ਤ્યાਗ ਕਰਦੇ ਕੋਈ ਕੁਰਬਾਨੀ ਦੇਣ ਦੀ ਲੋੜ ਨਹੀਂ ਕਾਲੇ ਪਾਣੀ ਨਹੀਂ ਜਾਣਾ ਮੋਰਚਾ ਨਹੀਂ ਲੱਗਣਾ ਕੋਈ ਸਾਲਾਂ ਬਦੀ ਕੈਦ ਨਹੀਂ ਕਟਣੀ ਸਿਰਫ ਤਿਆਗਿਆ ਕਿ ਆਪਣੀ ਪ੍ਰਦਾਨਗੀ ਛੱਡ ਦੇ ਕਿਉਂ ਕਰਕੇ ਪੰਥ ਨਹੀਂ ਚਾਹੁੰਦਾ ਤੇਰੀ ਪ੍ਰਦਾਨਗੀ ਹੀਟ ਅਕਾਲੀ ਦਲ ਨਹੀਂ ਉੱਠ ਸਕਦਾ ਤੇ ਕੀ ਗੱਲ ਸੀ ਕਿਉਂ ਨਹੀਂ ਤਿਆਗ ਕੀਤਾ ਤੇ ਜਦੋਂ ਸਿੰਘ ਸਾਹਿਬ ਨੇ ਕਿਹਾ ਫਿਰ ਉਹਨਾਂ ਸਾਰਿਆਂ ਦੇ ਵਿਰੁੱਧ ਹੋ ਗਿਆ ਗਿਆਨੀ ਰਕबीर ਸਿੰਘ ਬਦਲਤੇ ਗਿਆਨੀ ਸੁਲਤਾਨ ਸਿੰਘ ਬਦਲਤੇ ਹੁਣ ਕਹਿੰਦੇ ਨੇ ਵਿਧੀ ਵਿਵਧਾਨ ਬਣਾਓ ਵਿਧੀ ਵਿਵਧਾਨ ਬਣਾਣਾ ਚਾਹੀਦਾ ਅਕਾਲ ਤਖਤ ਸਾਹਿਬ ਦੇ ਜਹੇਦਾਰ ਦੀ ਨਿਯੁਕਤੀ ਕਿਵੇਂ ਹੋਵੇ ਤਖਤ ਸਭਾ ਦੀ ਦੇ ਜਹਦਾਰ ਦੀ ਨਿਯੁਕਤੀ ਕਿਵੇਂ ਹੋਵੇ ਸਮੁੱਚੇ ਸੰਸਾਰ ਚੋਂ ਪੰਥ ਪ੍ਰਸਤ ਇਦਾਂ ਦਾ ਵਿਧੀ ਵਿਵਧਾਨ ਬਣਾਉਣਾ ਚਾਹੀਦਾ ਜੇ ਤੇ ਪੰਚ ਮੋਹਰ ਲਾਵੇ ਤੇ ਕੋਈ ਵੀ ਕਿਸੇ ਕੋ ਅਧਿਕਾਰ ਨਾ ਹੋਵੇ ਕਿ ਜਥੇਦਾਰ ਕਾਲਤਾਖ ਸਾਹਿਬ ਨੂੰ ਆਪਣੇ ਨਿਜੀ ਹਿੱਤ ਲਈ ਵਰਤ ਕੇ ਦੇ ਉਥੋਂ ਕੋਈ ਹਦੇਸ਼ ਜਾਰੀ ਆਪਣੇ ਕਰਾਇਆ ਜਾਵੇ ਜੇ ਤਾਂ ਗਿਆਨੀ ਗੁਰਪ੍ਰਚੰਦ ਸਿੰਘ ਜੀਾ ਉਹਨੂੰ ਤਾਂ ਸੱਦ ਲਿਆ ਚੰਡੀਗੜ੍ਹ ਉਥੋਂ ਦਾ ਹੁਕਮਨਾਮਾ ਜਾਰੀ ਹੋ ਗਿਆ ਤੇ ਜੇ ਗਿਆਨੀ ਰਕबीर ਸਿੰਘ ਜੀ ਨੇ ਜਿਹੜਾ ਹੁਕਮਨਾਮਾ ਜਾਰੀ ਕੀਤਾ ਪੰਜ ਸਿੰਘ ਸੁਭਾਨਾ ਨੇ ਉਹਨੂੰ ਸਾਰੇ ਪੰਥ ਨੇ ਪ੍ਰਵਾਨ ਕਰ ਲਿਆ ਤੇ ਖਾਲਸਾ ਜੀ ਇਸ ਧੜੇ ਨੇ ਨਹੀਂ ਕੀਤਾ ਹੁਣ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਹੈ ਯਾਦ ਰੱਖਿਓ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਚ ਧੜਿਆਂ ਤੋਂ ਉੱਪਰ ਉੱਠਿਓ ਉਹਦਾ ਦਾ ਮੈਂਬਰ ਬਣਾਇਓ ਜੈਦਰ ਅਮਰੀਕ ਸਿੰਘ ਛਾਪਰ ਅਰਗਾ ਬੀਬੀ ਜ਼ਗੀਰ ਕੌਰ ਜੀ ਬੈਠੇ ਨੇ ਜਿਹੜੇ ਆਕਾਲ ਤਖਤ ਸਾਹਿਬ ਨੂੰ ਸੰਭਰ ਪਤ ਨੇ ਭਾਈ ਮਨਜੀਤ ਸਿੰਘ ਬੈਠਿਆ ਸ਼ਹੀਦਾ ਦਾ ਪਰਿਵਾਰ ਤੇ ਉਧਰ ਦੇ ਮੈਂਬਰ ਨਾ ਬਣਾਈਏ ਜਿਹੜੇ ਆਪਣੀ ਨਿੱਜੀ ਲਾਲਸਾ ਕਰਕੇ ਉਹਨਾਂ ਨੂੰ ਆਪਣੇ ਸਦਾਂਤ ਦੀ ਪਰਵਾਹ ਨਹੀਂ ਉਹਨਾਂ ਨੂੰ ਆਪਣੀਆਂ ਪਰੰਪਰਾਵਾਂ ਭੁੱਲ ਗਈਆਂ ਆਪਣੀਆਂ ਰਵੈਤਾਂ ਉਹਨਾਂ ਨੇ ਛੱਡਤੀਆਂ ਤੇ ਜੇ ਜੈ ਨੂੰ ਕਹਿੰਦੇ ਨੇ ਇੱਧਰ ਵੋਟਾਂ ਪਾ ਦੇ ਉਧਰ ਪਾ ਦਿੰਦੇ ਆ ਤੇ ਤਾਂ ਹੀ ਆਪਣੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਇਸ ਲਈ ਇਹ ਜਿਹੜੀ ਭਤੀ ਕਮੇਟੀ ਬਣਾਈ ਹੈ ਹੁਣ ਤਾਂ ਪੰਜ ਮੈਂਬਰ ਰਹਿ ਗਏ ਅਸੀਂ ਸਾਰਿਆਂ ਨੇ ਪੰਜ ਪ੍ਰਦਾਨੀ ਦੇ ਉਹਦੇ ਸਦਾਤਨਾ ਕੰਮ ਕਰਨਾ ਪੰਜ ਪ੍ਰਦਾਨ ਪੰਜ ਪਰਵਾਨ ਪੰਜੇ ਪਾਵੇ ਦੜ ਕੇ ਮਾਨ ਪੰਜੇ ਸੋਹੇ ਦਰ ਰਜਾਨ ਪੰਜਾ ਕਾ ਗੁਰੂ ਇੱਕ ਧਾਨ ਇਹ ਹੈ ਪੰਜ ਪ੍ਰਦਾਨੀ ਦਾ ਕਨਸੈਪਟ ਕੋਈ ਜਿਹਨੂੰ ਪੰਥ ਚਾਹੂਗਾ ਉਹ ਮੋਹਰੇ ਲਗੇ ਕੋਈ ਇਹ ਚ ਨੀਜੀ ਕਿਸੇ ਦਾ ਹੱਕ ਨਹੀਂ ਜੇ ਇੱਕ ਪਰਿਵਾਰ ਕਹੇ ਕਿ ਮੈਂ ਹੀ ਅਕਾਲੀ ਦਲ ਦਾ ਆਪਣੇ ਹੈਗਾ ਵਾਲੀ ਵਾਰਸ ਮੈਨੂੰ ਸਭ ਕੁਝ ਦੇ ਦਿਓ ਐਦਾਂ ਨਹੀਂ ਹੋਇਆ ਸਾਧ ਸੰਗਤ ਜੀ ਬਾਬਾ ਖੜਕ ਸਿੰਘ ਕਰਕੇ ਕਿਤੇ ਵੱਡੇ ਯੋਧੇ ਹੋਏ ਜਿਨ੍ਹਾਂ ਦੇ ਅੱਗੇ ਪੰਡਿਤ Nehru ਆਗੇ ਚੁਕਿਆ ਮਹਾਤਮਾ ਗਾਂਧੀ ਆਗੇ ਚੁਕਿਆ ਉਹਨਾਂ ਭਲੇ ਸਮਿਆਂ 'ਚ ਜਿਨ੍ਹਾਂ ਨੇ ਅੰਗਰੇਜ਼ ਦੇ ਨੱਕ ਵਿੱਚ ਦਮ ਕਰਤਾ ਬਾਬਾ ਖੜਕ ਸਿੰਘ ਨੇ ਨਾ ਕਿਹਾ ਨਹੀਂ ਕਿ ਮੇਰੇ ਪੁੱਤ ਭਤੀਜੇ ਮੇਰੇ ਭਾਈ ਸਾਰਿਆਂ ਨੂੰ ਇਹਦੇ ਆਪਣੇ ਅਹੁਦੇਦਾਰੀਆਂ ਦਿਓ ਸਾਰਿਆਂ ਨੂੰ ਨਵਾਜੋ ਇਹ ਨਹੀਂ ਇਹ ਤਾਂ ਨਿਸ਼ਕਾਮ ਹੋ ਕੇ ਸੇਵਾ ਕਰਨੀ ਪੈਣੀ ਹੈ ਸਰਦਾਰ ਰਵਿੰਦਰ ਸਿੰਘ ਜੀ ਦੇਖੋ ਠੀਕ ਆਖਿਆ ਰਖੜਾ ਸਾਹਿਬ ਨੇ ਬੀਬੀ ਜੀ ਨੇ ਆਪ ਦੱਸਣਗੇ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲੂ ਅਕਾਲੀ ਦਲ ਦੀ ਸਿਆਸਤ ਵਿੱਚ ਮੋੜੇ ਕੋ ਲੈ ਕੇ ਆਇਆ ਤੇ ਸਭ ਤੋਂ ਵੱਡਾ ਰੋਲ ਸਰਦਾਰ ਰਵਿੰਦਰ ਸਿੰਘ ਦਾ ਹੈ ਮੈਂ ਝੂਠ ਨਾ ਬੋਲਾਂ ਠੀਕ ਹੈ ਰਿਸ਼ਤੇਦਾਰੀ ਹੈ ਰਿਸ਼ਤੇਦਾਰੀ ਚਾਪਾ ਇੱਕ ਦੂਏ ਦਾ ਮਾਣ ਕਰਦੇ ਆ ਪਰ ਮੁੜ ਕੇ ਜਦੋਂ ਉਸ ਪਰਿਵਾਰ ਨੇ ਉਹਨਾਂ ਨੇ ਸਿਧਾਂਤ ਛੱਡਤਾ ਅਸੂਲ ਉਹਨਾਂ ਨੇ ਤਿਆਗਤੇ ਤੇ ਸਰਦਾਰ ਰਵਿੰਦਰ ਸਿੰਘ ਜੀ ਵੀ ਇਹ ਪਾਸੇ ਹੋ ਗਏ ਅਕਾਲੀ ਦਲ ਉਹਨੂੰ 1920 ਇਹਨਾਂ ਨੇ ਬਣਾਇਆ ਸੀਗਾ ਅੱਜ 1920 ਅਕਾਲੀ ਦਲ ਇਹਨਾਂ ਨੇ ਉਹਨੂੰ ਆਪਣੇ ਸਮਾਪਤ ਕਰਕੇ ਉਹਨੂੰ ਉਹਦਾ ਰੇਲਵਾ ਕਰਤਾ ਇਹ ਜਿਹੜੀ ਭਰਤੀ ਹੋਣ ਜਾ ਰਹੀ ਹੈ ਅਕਾਲ ਤਖਤ ਸਾਹਿਬ ਦੀ ਪੰਜ ਮੈਂਬਰੀ ਕਮੇਟੀ ਦੇ ਵਿੱਚ ਐਦਾਂ ਦੇ ਆਗੂ ਚਾਹੀਦੇ ਨੇ ਪੰਥ ਨੂੰ ਸੁਵਿਸਲੇ ਲਈ ਤੁਹਾਨੂੰ ਬੇਨਤੀ ਹੈ ਨੌਜਵਾਨ ਖਾਸ ਤੌਰ ਤੇ ਤੇ ਆਪਣੀਆਂ ਬੀਬੀਆਂ ਇਕੱਠੇ ਇਕੱਠੇ ਹੋ ਕੇ ਆਪਾਂ ਭਰਤੀ ਕਰੀਏ ਤੇ ਕਿਸੇ ਕੋਈ ਧੜੇ ਦੀ ਗੱਲ ਨਾ ਕਰਿਓ ਇੱਥੇ ਇੱਕ ਲੀਡਰ ਆ ਮੈਂ ਨਾਂ ਨਹੀਂ ਲੈਣਾ ਜਿਹਨੇ ਗਰਦਾਸਪੁਰ ਦਾ ਬਹੁਤ ਨਾਮ ਉੱਚਾ ਕੀਤਾ ਬੜੀ ਆਉਦੀਆਂ ਬੜੀਆਂ ਦੇ ਪੁਲ ਬਣੇ ਜਾਂਦੇ ਨੇ ਤਰੀਫਾ ਹੁੰਦੀਆਂ ਨੇ ਚਲੋ ਠੀਕ ਹੈ ਜੋ ਵੀ ਕਰਦਾ ਸਾਹਮਣੇ ਆ ਜਾਂਦਾ ਇਹ ਧੜਿਆਂ ਦੀ ਗੱਲ ਨਹੀਂ ਲੀਡਰਾਂ ਦੀ ਗੱਲ ਨਹੀਂ ਇਹ ਪੰਥ ਦੀ ਹੋਂਦ ਦੀ ਗੱਲ ਆ ਅਕਾਲੀ ਦਲ ਦੇ ਹੋਂਦ ਦਾ ਸਵਾਲ ਆ ਮੇਰੀ ਗੱਲ ਯਾਦ ਰੱਖਿਓ ਅਸੀਂ ਕੋਈ ਆਪਣਾ ਨਾ ਨਹੀਂ ਜਾ ਕੇ ਦਿੱਤਾ ਸਿੰਘ ਸਾਹਿਬ ਨੂੰ ਕਿ ਅਯਾਲੀ ਜੀ ਨੂੰ ਬੁਲਾ ਦਿਓ ਜੈ ਜੀ ਦਾ ਸੰਤਾ ਸਿੰਘ ਜੀ ਜਾਂ ਜੈ ਜੀ ਦਾ ਅਕਾਲ ਸਿੰਘ ਚੁੰਦਾ ਜੀ ਜਿਹੜੇ ਅੱਜ ਨਹੀਂ ਆਏ ਉਹਨਾਂ ਨੂੰ ਉੱਥੇ ਸਮਾਗਮ ਸਿਗਾ ਸ਼ਹੀਦ ਹੋ ਗਿਆ ਸੀ ਸਿੰਘ ਉੱਥੇ ਕੁੰਮ ਕਲਾ ਜਿਸ ਕਰਕੇ ਅੱਜ ਉਹਨਾਂ ਦੀ ਜਿਹੜੀ ਸ਼ਤਾਬਦੀ ਸੀ ਨਹੀਂ ਆਇਓ ਇਹ ਤਾਂ ਉਥੋਂ 6ਵੇਂ ਪਾਤਸ਼ਾਹ ਜੀ ਦੀ ਕਿਰਪਾ ਹੋ ਗਈ ਸਾਨੂੰ ਸੇਵਾ ਗੁਰੂ ਸਾਹਿਬ ਨੇ ਬਖਸ਼ੀ ਅਸੀਂ ਨਿਸ਼ਕਾਮ ਹੋ ਕੇ ਨਿਰਸਵਾਰਥ ਹੋ ਕੇ ਸੇਵਾ ਕਰਾਂਗੇ ਕੋਈ ਭੇਂਟ ਭਾਵ ਨਹੀਂ ਕੋਈ ਸਾਡਾ ਨਿੱਜੀ ਹਿੱਤ ਨਹੀਂ ਅਸੀਂ ਕੋਈ ਮੋਰੇ ਲੱਗੇ ਜੇ ਨੂੰ ਪੰਥ ਚਾਦਾ ਆ ਉਹ ਮੋਰੇ ਲੱਗੇ ਤੇ ਪੰਥ ਸਾਰਾ ਇਕੱਠਾ ਹੋ ਕੇ ਉਹਦੇ ਨਾਲ ਚੱਲੇ ਇੱਥੇ ਕੋਈ ਸਾਡਾ ਕੱਲਿਆਂ ਦਾ ਅਧਿਕਾਰ ਨਹੀਂ ਅਕਾਲ ਤਖਤ ਸਾਹਿਬ ਤੇ ਜੇ ਕੋ ਕਵੇ ਕੀ ਅਸੀਂ ਅਧਿਕਾਰ ਅਧੀ ਅਧਿਕਾਰ ਰੱਖਦੇ ਆ ਬਿਲਕੁਲ ਨਹੀਂ ਅਧਿਕਾਰ ਸਾਰੇ ਪੰਥ ਦਾ ਆ ਲੇਕਿਨ ਅਸੀਂ ਤਾਂ ਸਿਰਫ ਜਿਹੜੇ ਹੁਕਮਨਾਮੇ ਹੋਏ ਸਨ ਅਸੀਂ ਉਤੇ ਪਹਿਰਾ ਦੇ ਕੇ ਅਸੀਂ ਉਹ ਹੁਕਮਨਾਮੇ ਲਾਗੂ ਕਰਾ ਰਹੇ ਆ ਹੋਰ ਸਾਡਾ ਕੋਈ ਇਹਦੇ ਵਿੱਚ ਸਵਤ ਨਹੀਂ ਇਸ ਲਈ ਮੈਂ ਜਿਆਦਾ ਸਮਾਂ ਹੋਰ ਨਹੀਂ ਲੈਣਾ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੇ ਬੇਨਤੀ ਕਰਦੇ ਆ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਹੈ ਉਹਦੇ ਵਿੱਚ ਧਿਆਨ ਰੱਖਿਓ ਇਸ ਪੱਤੀ ਵਿੱਚ ਸਾਰੇ ਗੁਰਦਾਸਪੁਰ ਵਿੱਚ ਸੁਨੇਹਾ ਦਿਓ ਕਿ ਆਪਾਂ ਜਿਹੜੀ ਅਕਾਲ ਤਖਤ ਸਾਹਿਬ ਨੇ ਆਪਾਂ ਨੂੰ ਹੁਕਮ ਕੀਤਾ ਆਪਾਂ ਉਹਦੀ ਹੁਕਮਾਂ ਦੀ ਪਾਲਣਾ ਕਰਨੀ ਹੈ ਅਕਾਲੀ ਦਲ ਨੂੰ ਦੁਆਰਾ ਆਪਾਂ ਮੋੜ ਸੁਰਜੀਤ ਕਰਨ ਜਾ ਰਹੇ ਹਾਂ ਇਹ ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ ਇਹਨਾਂ ਕੁਝ ਕਹਿੰਦਾ ਹੋਇਆ ਮੈਂ ਤੁਹਾਡੇ ਸਾਰਿਆਂ ਤੋਂ ਖਿਮਾ ਮੰਗਦਾ